ਤਰਨਾ ਮੈਂ ਡਿਊਟੀ ਕਰਦਾ ਪੀਸੀਆਰ ਤੇ ਪੰਜਾਬ ਪੁਲਿਸ ਚ ਇਹ ਸਹੀ ਡਿਊਟੀਆਂ ਸmeri ਸੂਚੀ ਥਾਣੇ ਮੁਖਸਰ ਸਾਹਿਬ ਉਥੇ ਗੁਰਦੁਆਰਾ ਸਾਹਿਬ ਅਸੀਦਾਂ ਦੇ ਸ਼ਹੀਦਗੰਗ ਸਾਹਿਬ ਮੱਥਾ ਟੇਕਣ ਜਾਂਦੇ ਗੁਰਦੁਆਰੀ ਉਥੇ ਉਹ ਸ਼ੁਭਦੀਪ ਸਿੰਘ ਤੇ ਰਿਆਨਤਰਾ ਹੁੰਦੇ ਸੀਗੇ ਅੰਬਰਤਰੀ ਨਿਸ਼ਾਨ ਹੈਗੀ ਇਹਨਾਂ ਨੇ ਮੇਰੇ ਜਾਮਸਾਨ ਹੋ ਗਈ ਜਾਮਸਾਨ ਹੁਣ ਤੱਕ ਆਏ ਸੀ ਇੱਕ ਦੂਜੇ ਘਰ ਤਾਂ ਹੀ ਸ਼ੀਮਤ ਹੋ ਗਏ ਘਰੇ ਹੁਣ ਜਾਣ ਲੱਗ ਪਏ ਮੈਂ ਉਹਨੇ ਘਰੇ ਜਾਵਰ ਦੂ ਸਾਡੇ ਘਰੇ ਆ ਜਾਂਦੇ ਸੀ ਉੱਥੋਂ ਵਰ ਹੋਲੀ-ਵਲੀ ਉਹਨਾਂ ਦਾ ਕਹਿੰਦੇ ਵੀ ਤੁਸੀਂ ਜੇ ਬਾਹਰ ਜਾਣਾ ਤਾਂ ਸਾਡੀਆਂ ਰਿਸ਼ਤੇਦਾਰੀਆਂ ਹੈਗੀਆਂ ਬਾਹਰ ਵੀ ਉਹ ਕੰਮ ਕਰਦੇ ਆ ਬਾਹਰ ਬੰਦੇ ਲਈ ਜਾਂਦਾ ਕੋਈ ਕੱਲੇ ਬਾਤ ਇਸ ਤਰ੍ਹਾਂ ਦੀ ਕੀਤੀ ਸੀ ਤੁਸੀਂ ਆਪਾਂ ਗੱਲਬਾਤ ਕਰੀਏ ਨਾ ਹਾਂ ਨਹੀਂ ਮੇਰਾ ਰਦਾ ਹੀ ਵੀ ਮੇਰਾ ਉਹ ਟਾਈਮ ਥੋੜਾ ਜਾਂਦਾ ਹੀ ਹੈ ਪੈਨਸ਼ਨ ਜਾਂ ਚ ਬੀ ਮੇਰਾ ਰਿਟਾਇਰਮੈਂਟ ਤੋਂ ਬਾਅਦ ਮੈਂ ਚਲ ਵੀ ਬਾਹਰ ਸੈਟ ਹੋ ਜਾਾਂਗੇ ਬੱਚੇ ਸੈਟ ਕਰ ਲਾਂਗੇ ਜੀ ਤੇ ਉਹਦੇ ਚ ਚਲੋ ਉਹਨੂੰ ਮਨ ਕਹਿੰਦੇ ਸਾਡੀਆਂ ਰਿਸ਼ਤੇਦਾਰੀਆਂ ਈ ਮੈਂ ਆ ਵੀ ਮੇਰੇ ਕੋਲੇ ਇਨੇ ਪੈਸੇ ਹੈ ਨਹੀਂ ਕਿ ਵੀ ਜਿਨ੍ਹਾਂ ਨੇ ਮੈਨੂੰ ਦੱਸਿਆ ਵੀ 25-30 ਲੱਖ ਰੁਪਇਆ ਖਰਚ ਆਊਗਾ ਵੀ ਤੁਹਾਨੂੰ ਪੀਆਰ ਕਰਾ ਦੇਣਗੇ ਗਾਲਾਂ ਚ ਵੀ ਕੁੜੀ ਸੀ ਇੱਕ ਕੁਲਦੀਪ ਕੌਰ ਉਹ ਕਹਿੰਦੀ ਮੇਰੀ ਮਾਸੀ ਆ ਉਧਰ ਸੁਖਦੇਸ਼ ਸਿੰਘ ਦੀ ਛਾਲੀ ਸੀ ਛਾਲੀ ਸਾਂ ਲੱਗਦੀ ਸੀ ਤੇ ਮੈਂ ਆ ਵੀ ਮੇਰੇ ਕੋਲੇ ਇਨੇ ਪੈਸੇ ਹੈ ਨਹੀਂ ਕਿ ਤੇ ਉਹ ਕਹਿੰਦਾ ਵੀ ਤੁਸੀਂ ਸਾਨੂੰ 8 ਲੱਖ ਰੁਪਇਆ ਦੇ ਦਿਓ ਪਹਿਲਾਂ ਦੂਜੇ ਬਾਅਦ ਚ ਜਿਵੇਂ ਲੋੜ ਹੋਊਗੀ ਜਿਵੇਂ ਤੇਰੇ ਕੋਲੇ ਆਈ ਜਾਣਗੇ ਸਾਨੂੰ ਦੇ ਹੀ ਟੋਟਲ ਕਿੰਨੇ ਪੈਸੇ ਤੁਸੀਂ ਦਿੱਤੇ ਆ ਟੋਟਲ ਮੈਂ 24 ਲੱਖ ਦਾ 80000 ਰੁਪਏ ਦਿੱਤਾ ਉਹਨਾਂ ਨੂੰ ਇਸ ਤਰ੍ਹਾਂ ਦਿੱਤਾ 8 ਲੱਖ ਰੁਪਏ ਉਹਨਾਂ ਨੂੰ ਨਗਦ ਦਿੱਤਾ ਜੀ ਸਾਡੀ ਲਿਖਤ ਪੜਤ ਵੀ ਜੋਤ ਬਾਅਦ ਚ ਹੋਈ ਆ ਜੂੜੀ ਛੜਿਆ ਬਈ 8 ਲੱਖ ਰੁਪਏ ਗਵਾਂ ਦੇ ਸਾਹਮਣੇ ਕੀਤਾ ਸੀ ਅਵਤਾਰ ਸਿੰਘ ਤੇ ਸਾਬੂ ਮੁੰਡਾ ਗੋਨਿਆਂ ਦਾ ਉਹਨਾਂ ਦੇ ਸਾਹਮਣੇ ਮੈਂ 8 ਲੱਖ ਰੁਪਏ ਦਿੱਤਾ ਸੀਗੇ ਜੀ ਉਦੋਂ ਬਾਅਦ ਮੈਨੂੰ ਕਹਿੰਦੇ ਵੀ ਜਿਵੇਂ ਜਿਵੇਂ ਸਾਨੂੰ ਲੋੜ ਪਊਗੀ ਜਿਵੇਂ ਖਰਚਾ ਆਊਗਾ ਉਹ ਖਰਚਾ ਕਰਨੇ ਵੇ ਤੁਹਾਨੂੰ ਪੈਸੇ ਸਾਡੇ ਖਾਤੇ ਪਾਈ ਜਾਈਂ ਵੀ ਸਾਡਾ ਇੱਕ ਰਿਸ਼ਤੇਦਾਰ ਮੁੰਡਾ ਹਰੀਜਾਮ ਪਛਣ ਵਾਲਾ ਤਲਵੰਡੀ ਸ਼ਬੋ ਰਹਿੰਦਾ ਅਰਵਿੰਦਰ ਸ਼ੰਗੋ ਮੋਨੂ ਟੈਲੀਕਮ ਆ ਉਹ ਕੰਮ ਕਰਦਾ ਵੀ ਉਹਦੇ ਖਾਤੇ ਪੈਸੇ ਪਾ ਦਿਆ ਕਿ ਨਹੀਂ ਆਪੇ ਉਹ ਤੇ ਲੈ ਲਿਆ ਕਰਾਂਗੇ ਤੁਸੀਂ ਪੈਸੇ ਬਾਤੇ ਖਾਤੇ ਦੇ ਵਿੱਚ ਆਈ ਮੈਨੂੰ ਕਦੋਂ ਪਤਾ ਲੱਗਿਆ ਕਿ ਮੇਰਾ ਠੱਗੀ ਵੱਜ ਗਈ ਇਹ ਮੈਨੂੰ ਬਾਅਦ ਚ ਪਤਾ ਲੱਗਿਆ ਜਦੋਂ ਮੈਨੂੰ ਲਾਰੇ ਲਾਉਣ ਲੱਗ ਪਏ ਵੀ ਮੈਂ ਉਹਨੇ ਪੁੱਛਦਾ ਰਿਹਾ ਮੇਰਾ ਕੰਮ ਹੋ ਗਿਆ ਕਦੋਂ ਹੋਊਗਾ ਵੀ ਕਿਦੇ ਦੱਸਦੇ ਨੇ ਕਿ 15 ਦਿਨ ਲਾਰੇ ਲਾਉਂਦੇ ਆ ਇਹ ਉਸ ਬਾਅਦ ਮੈਨੂੰ ਹੌਲੀ ਹੌਲੀ ਸ਼ੱਕ ਮਨਾ ਸ਼ੁਰੂ ਹੋ ਗਿਆ ਵੀ ਇਹ ਮੈਨੂੰ ਲਾਰੇ ਲਾਈ ਹੁੰਦੇ ਆ ਕਿਹੜੇ ਸਾਲ ਦੀ ਹੈ ਇਹ 22 23 ਦੀ ਆਈ 22 23 ਦੀ 22 23 ਹਾਂਜੀ ਪਰ ਇਹ ਨਹੀਂ ਲੇਟ ਕੰਪਲੀਟ ਕਰਚਾ ਦਾ ਪਰ ਇਹ ਨਹੀਂ ਲੇਟ ਹੋਇਆ ਹਾਂਜੀ ਪਰਚਾ ਬੜੀ ਲੇਟ ਹੋਇਆ ਜਿਹੜਾ ਸਾਲ ਤੋਂ ਹਾਂਜੀ ਕੋਈ ਟਾਈਮ ਲੱਗ ਗਿਆ ਕੋਈ ਤਾਂ ਮੈਨੂੰ ਟਾਈਮ ਲੱਗ ਗਿਆ ਜਦੋਂ ਪਤਾ ਲੱਗਿਆ ਵੀ ਉਹ ਥੋਂ ਭੱਜ ਗਈ ਇੱਕ ਵਾਰੀ ਚਲੋ ਉਹਨਾਂ ਨੇ ਪਹਿਲਾਂ ਮੈਨੂੰ ਲਖਤ ਪੜਤ ਕਰ ਲਈ ਉਹਨਾਂ ਨੇ 20 ਲੱਖ ਦੀ ਨੋਟਰੀ ਦੀ ਟੈਸਟ ਉਥੋਂ ਹੋਇਆ ਕਚਹਿਰੀਆਂ 'ਚ ਲਖਤ ਪੜਤ ਕੀਤੀ 20 ਲੱਖ ਦੀ ਵੀ 20 ਲੱਖ ਪਿੱtras ਹੀ ਮੋੜ ਦਿਆਂਗੇ ਉਦ ਬਾਅਦ ਉਹਨਾਂ ਨੇ ਮੈਨੂੰ ਦੋ ਚੱਕ ਦੇਤੇ ਉਹਨਾਂ ਨੇ ਇੱਕ ਚੱਕ ਮੈਂ ਦਾ ਲੱਗਦਾ ਪਰ ਕੇ ਲਾਇਆ ਸੀ ਉਹ ਬੌਂਸ ਹੋ ਗਿਆ ਤੇ ਜਿਹੜੋਗ ਹੈ ਉਹ ਕਿ ਸਾਡੇ ਤੇ ਕਾਰਵਾਈ ਨਾ ਕਰਾਈ ਤੇ ਤੇਰੇ ਪੈਸੇ ਦੇ ਦੇ ਇੱਕ ਦਿਨ ਚ ਫਿਰ ਉਹਨਾਂ ਨੇ ਤੱਕ 15 ਦਿਨ ਫੀਸ ਪਾਤੀ ਫਿਰ ਉਹਨਾਂ ਦਾ ਇਰਾਦਾ ਹੋ ਗਿਆ ਵੀ ਭੱਜਣ ਦਾ ਇਰਾਦਾ ਹੋ ਗਿਆ ਜਿਹਨੂੰ ਮੈਨੂੰ ਪਤਾ ਲੱਗਿਆ ਵੀ ਭੱਜਣ ਕੇ ਉਹਦੇ ਪਾਸ ਚ ਮੈਂ ਉਹਨਾਂ ਨੂੰ ਰੋਲਾ ਪਿਆ ਰਾਤ ਦਾ ਟਾਈਮ ਸੀ 7 8 ਦਾ ਸਾਮ ਦਾ ਦਿਨ ਚ ਪਾ ਦਾ 25 ਤਰੀਕ ਦੀ 25 11 23 ਇਹ ਉਤੋਂ ਪਰ ਜਦੋਂ ਉਹਨਾਂ ਨੂੰ ਅਸੀਂ ਬੰਦੇ ਉਹਨਾਂ ਦੇ ਵੀ ਆਗੇ ਸਾਡੇ ਬੰਦੇ ਸੀਗੇ ਕੋਈ ਅਸੀਂ ਉਹਨੂੰ ਥਾਣੇ ਬੁਲਾ ਲੇ ਵੀ ਛੋੜਾ ਰਾਈਟ ਨਾਮ ਕਰਾ ਦਿੰਨੇ ਨਾ ਕੋਈ ਥਾਣੇ ਆ ਗਈ ਥਾਣੇ ਮੈਂ ਲਿਖ ਕੇ ਵੀ ਦੇਤਾ ਵੀ ਆ ਇਹਨਾਂ ਨੇ ਮੇਰੀ ਠੱਗੀ ਮਾਰੀ 24 25 ਲੱਖ ਰੁਪਏ ਦੀ ਮੇਰੇ ਨਾਲ ਠੱਗੀ ਮਾਰਦੇ ਤੇ ਮੈਂ ਉਹਨਾਂ ਨੂੰ ਥਾਣੇ ਛੱਡ ਕੇ ਲਿਖਤ ਮੁੰਚਮੁੰਚ ਲਿਖਤ ਦੇ ਆ ਤੇ ਉਹਦੇ ਬਾਅਦ ਚ ਰਾਤ ਨੂੰ ਥਾਣੇ ਨੇ ਵਰਨ ਮੱਟੂ ਸ਼ਾਹਬਨ ਹਸਪਤਲ ਸੋਚੋ ਲੱਗਿਆ ਜੀ ਉਹਨੇ ਰਾਤ ਨੂੰ 11 12 ਵਜੇ ਛੱਡ ਦਿੱਤੀ ਉਦ ਬਾਅਦ ਚੋ ਭੱਜ ਗਏ ਜੀ ਕੋਈ ਕਾਰਵਾਈ ਨਹੀਂ ਕੀਤੀ ਉਦੋਂ ਤੁਸੀਂ ਨਹੀਂ ਕਾਰਵਾਈ ਉਹਨਾਂ ਨੇ ਥਾਣੇ ਆਏ ਨੇ ਕੋਈ ਨਹੀਂ ਕੀਤੀ ਕੋਈ ਮਰੀਓ ਦੀ ਸੁਣਵਾਈ ਨਹੀਂ ਹੋਈ ਤੁਸੀਂ ਖੁਦ ਪੁਲਿਸ ਡਿਪਾਰਟਮੈਂਟ ਦੇ ਵਿੱਚ ਸੀ ਹਾਂ ਜੀ ਨਹੀਂ ਜੀ ਹਾਂ ਜੀ ਉਦ ਬਾਅਦ ਉਹ ਉਦ ਬਾਅਦ ਭੱਜ ਦਿਆ ਜੀ ਉਹ ਹਾਂ ਜੀ ਤੁਹਾਨੂੰ ਪਤਾ ਲੱਗਿਆ ਵੀ ਇਹ ਜਿਹੜਾ ਜਰਮ ਬਾਅਦ ਚ ਪਤਾ ਕੀਤਾ ਮੈਂ ਉਧਰ ਜਾ ਕੇ ਕਰਾਂ ਚ ਉਹਨਾਂ ਦੀ ਉਹ ਕਹਿੰਦੇ ਵੀ ਜਿੰਦਰਾ ਲੱਗ ਗਿਆ ਤੇ ਭੱਜ ਗਏ ਇਥੋਂ ਫਿਰ ਤੁਸੀਂ ਅਪਰਿਕਾਰ ਵਿੱਚ ਤੁਸੀਂ ਕੀ ਕੀਤੀ ਫਿਰ ਤੋਂ ਬਾਅਦ ਫਿਰ ਮੈਂ ਕਾਰਵਾਈ ਉਹਨਾਂ ਦਾ ਪੜਤਾਲ ਕਰਦ ਰਿਹਾ ਉਹਨਾਂ ਬਾਰੇ ਜੀ ਲਵੰਡੀ ਛੱਬੋ ਗਿਆ ਅਜੇ ਤੱਕ ਪਹਿਲਾਂ ਰਹਿ ਕੇ ਐਸ਼ ਕੀ ਉਹਨਾਂ ਦੇ ਪਿੱਛਾ ਪਿੰਡ ਮਾਨਸ਼ਾ ਚ ਪਿੰਦਾ ਤੇ ਉੱਥੇ ਮੈਂ ਪਿੰਡਾਂ ਨੂੰ ਪਤਾ ਪਤਾ ਕੀਤਾ ਉਹਨਾਂ ਬਾਰੇ ਵੀ ਚਲੋ ਪਤਾ ਲੱਗ ਜੇ ਮੜਾ ਮਟਾ ਤੇ ਤਲਵੰਡੀ ਛੱਬੋ ਸੀਗਾ ਯਾਰ ਮੋਨੂ ਟੈਲੀਗੋਮ ਉਹ ਤੋਂ ਪਤਾ ਕੀਤਾ ਉਹਦੀ ਵਿੱਚ ਮਿਲੀ ਭੁਗਤ ਸੀਗੀ ਵੈਸੇ ਤਾਂ ਪਰ ਉਹਨੇ ਸਾਨੂੰ ਕੋਈ ਰਸਤਾ ਨਹੀਂ ਦਿਚਿਆ ਕਿੱਥੋਂ ਕਿੱਥੋਂ ਤੁਹਾਨੂੰ ਇੰਗਲੈਂਡ ਦਾ ਹੀ ਕਿਹਾ ਸੀ ਇੰਗਲੈਂਡ ਦਾ ਕਈ ਭਲਾ ਇੰਗਲੈਂਡ ਕਹਿੰਦੇ ਫੇਕ ਨੇ ਅਮਰੀਕਾ ਭੇਜ ਦਾਂਗੇ ਪਹਿਲਾਂ ਕੀਤਾ ਇੰਗਲੈਂਡ ਦਾ ਸੀ ਇਹ ਫਿਰ ਲਾਰੇ ਲੋਣਾ ਰਾਤਾ ਕੰਮ ਤਾਂ ਕਰਉਣਾ ਹੀ ਵੀ ਅਮਰੀਕਾ ਦੇ ਵਿੱਚ ਪਾਤਾ ਉਹਨਾਂ ਨੇ ਅਮਰੀਕਾ ਭੇਜ ਦਿਆਂਗੇ ਤੇ ਟੈਂਟ ਪਾਉਂਦੇ ਗਏ ਜੀ ਪੀਆ ਕਰਤੀ ਸੀ ਪੀਆ ਭੇਜਾਂਗੇ ਹਾਂ ਪੀਆਰ ਕਹਿੰਦੇ ਪੀਆਰ ਕਰਾ ਦੇਣਾ ਤੈਨੂੰ ਉੱਧਰ ਜਦੋਂ ਤੁਸੀਂ ਜਿਹੜਾ ਪੁਲਿਸ ਕੋਲ ਕੰਪਲੀਟ ਆ ਗਈ ਤੁਹਾਨੂੰ ਪਤਾ ਲੱਗ ਗਿਆ ਵੀ ਸਨਰਾਂ ਠੱਗੀ ਵੱਜ ਗਈ ਤਾਂ ਹਾਂਜੀ ਤੇ ਇਹ ਇੰਨਾ ਲੰਮਾ ਅਰਸਾ ਜਿਹੜਾ ਸਾਲ ਤੋਂ ਉਪਰ ਦਾ ਸਮਾਂ ਹੋ ਗਿਆ ਹਾਂਜੀ ਅੱਜ ਜਿਹੜੀ ਹੈ ਕੁਝ ਦਾ ਪਹਿਲਾ ਜਿਹੜੀ ਐਫਆਈ ਹੋਈ ਹੈ ਤਾਂ ਇੰਨੀ ਕਿ ਤੁਹਾਨੂੰ ਜਿਹੜੀ ਹੈ ਇਹਦੇ ਤੇ ਜਿਹੜੀ ਹੈ ਮਿਹਨਤ ਕਰਨੀ ਪਈ ਬੱਸ ਇਸ ਤਰ੍ਹਾਂ ਦੇ ਤੌਰ ਤੇ ਵਿਚਾਰੂ ਨੇ ਕੋਈ ਬੰਦੇ ਮਿਲ ਜਾਣ ਜੀ ਜਿਹਾ ਰਾਜੀ ਨਾ ਹੋ ਜੇ ਤੇ ਬਾਅਦ ਚ ਫੇਰ ਮੈਂ ਦਰਖਾਸਤ ਦਿੱਤੀ ਦਰਖਾਸਤ ਯੂ ਬੈਂਕ ਚ ਦਿੱਤੀ ਮੈਂ ਉਹਨਾਂ ਨੇ ਕਾਫੀ ਟਾਈਮ ਲਾਤਾ ਜੀ ਤੇ ਪਛਣਵਾਈ ਹੋਈ ਨਹੀਂ ਫੇਰ ਮੈਂ ਐਸਪੀ ਸਾਹਿਬ ਨੂੰ ਮਿਲਿਆ ਐਸਪੀ ਸਾਹਿਬ ਨੇ ਮੇਰੀ ਗੱਲ ਸੁਣੀ ਬਹੁਤ ਗੌਰ ਨਾਲ ਜੀ ਫੇਰ ਐਸਪੀ ਸਾਹਿਬ ਦੇ ਯਤਨਾਂ ਦੇ ਨਾਲ ਹੀ ਮੇਰਾ ਜਿਹੜਾ ਇਹ ਪਰਚਾ ਕਰਦੇ ਹੋਇਆ ਜੀ ਪਹਿਲਾਂ ਇੱਕ ਵਾਰੀ ਤੋਂ ਦੀਏ ਦਰਖਾਸਤ ਜਿਹੜੀ ਸੀਗੀ ਦਾਖਲ ਦਫਤਰ ਹੋ ਗਈ ਦਾਖਲ ਦਫਤਰ ਕਰਤੀ ਸੀ ਸਾਰੇ ਉਹਨਾਂ ਨੇ ਯੂ ਬੈਂਕ ਅਨਚਾਰਜ ਸੀਗਾ ਗੁਰਪਿਆਰ ਸਿੰਘ ਚ ਪੈਟਰ ਉਹਨੂੰ ਮੈਂ ਦਫ਼ਤਰ ਭਲਾਇਆ ਉਹ ਦਰਖਾਸਤ ਜਿਹੜੀ ਉਹਨਾਂ ਨੇ ਦਾਖਲ ਦਫ਼ਤਰ ਕਰਤੀ। ਉਹਦੇ ਬਾਅਦ ਵਿੱਚ ਐਸਐਸਪੀ ਸਾਹਿਬ ਦੇ ਨੋਟਿਸ ਦੀ ਗੱਲ ਆਈ। ਹਾਂਜੀ। ਕਰਨ ਨਹੀਂ ਦਿੱਤਾ ਵੀ ਕਿਉਂ ਦਾਖਲ ਦਫ਼ਤਰ ਕੀਤੀ ਗਈ, ਕਾਰਵਾਈ ਕੀ ਕੀਤੀ ਗਈ, ਕਾਰਵਾਈ ਹੋਈ ਹੈ। ਨਹੀਂ ਅਗੇ ਜੁਰਮ ਨਹੀਂ ਬੰਦਾ ਜੀ ਕਹਿੰਦੇ ਜੁਰਮ ਨਹੀਂ ਬੰਦਾ। ਅਗੇ ਤੁਸੀਂ ਰਾਜਨਾਮਾ ਕਰ ਲਿਆ ਜੁਰਮ ਨਹੀਂ ਬੰਦਾ। ਤੇ ਪਰ ਐਸਐਸਪੀ ਸਾਹਿਬ ਨੇ ਮੇਰੀ ਮਦਦ ਕੀਤੀ। ਉਹਨਾਂ ਦੇ ਕਹਿਣ ਦੇ ਮੁਤਾਬਕ ਐਸਐਸਪੀ ਦੇ ਕਹਿਣ ਦੇ ਪਰਚਾ ਦਰਜ ਹੋਇਆ ਜੀ। ਕੀ ਲੱਗਦਾ ਕਿ ਇਨਸਾਫ ਮਿਲੂਗਾ? ਅਨਸ਼ਾਪ ਜੀ ਹੁਣ ਪਰਚਾ ਦਰਜ ਕਰਤਾ ਮੈਗਮਨੇ ਜੀ ਉਹਨਾਂ ਨੇ ਮਾਰੇ ਪਤਾ ਕਰਾਂਗੇ ਕਿ ਤੂੰ ਲਵਦੇ ਆ ਨਾ ਇਹ ਅਸਲ ਪਤਾ ਨਹੀਂ ਉਹਨਾਂ ਦਾ ਪਤਾ ਵੀ ਕਿੱਥੋਂ ਦੇ ਨਹੀਂ ਪਤਾ ਨਹੀਂ ਤੂੰ ਭੱਜ ਗਿਆ ਕੋਈ ਉਹਨਾਂ ਦਾ ਪਤਾ ਛੁਰ ਨਹੀਂ ਲੱਗ ਰਿਹਾ ਜਿੱਥੇ ਰਾਜਸਥਾਨ ਚ ਹੋ ਜਾਂਦਾ ਹੋਣ ਜੀ ਤੇ ਕੋਈ ਪਤਾ ਨਹੀਂ ਲੱਗ ਰਿਹਾ ਉਹਨਾਂ ਦੀ ਪਿੱਛੇ ਵੀ ਤਲਵੰਡੀ ਸ਼ਾਹਬਾ ਵੀ ਠੱਗੀ ਮਾਰ ਕੇ ਆਏ ਹੁਣ ਪਤਾ ਲੱਗਦਾ ਤੇ ਉਹਨਾਂ ਦਾ ਕੰਮ ਹੀ ਠੱਗੀ ਠੋਰੀ ਦਾ ਸੀਗਾ ਜੀ ਪ੍ਰਸ਼ਾਸਨ ਤੋਂ ਕੀ ਮੰਗੋ ਹਾਂਜੀ ਪ੍ਰਸ਼ਾਸਨ ਕਰ ਦਊ ਪਰਚਾ ਦਰਜ ਤੋਂ ਤਾਂ ਹੋ ਗਿਆ ਉਹ ਤਾਂ ਮੈਨੂੰ ਜੇ ਚਲੋ ਵਿਸ਼ਵਾਸ ਹੈ ਪ੍ਰਸ਼ਾਸਨ ਤੇ ਜੀ ਚਲੋ ਵੀ ਅੱਗੇ ਗਾਹਣ ਕੁਰੀ ਕਰਕੇ ਕੋਈ ਆਇਓ ਕੋਈ ਮੈਨੂੰ ਰਿਪੋਰਟ ਕਰੇ ਜੀ ਪਤਾ ਕਰੇ ਉਹਨਾਂ ਬਾਰੇ ਮਰਾ ਮਟਾ ਤੇ ਮੈਂ ਸਹਿਯੋਗ ਦੇਵਾਂਗਾ ਉਹਨਾਂ ਨੂੰ ਵੀ ਪੂਰਾ ਜੇ ਮੇਰੇ ਮਦਦ ਕਰਨਾ ਜੀ ਹੁਣ ਤੁਸੀਂ ਰਿਟਾਇਰਮੈਂਟ ਮੇਰਾ ਰਿਟਾਇਰਮੈਂਟ ਹੋ ਗਿਆ ਜੀ 31 12 29 ਨੂੰ ਜੀ ਹਾਂਜੀ ਇਹ ਤਾਂ ਪਤਾ ਹੀ ਹੈ ਜੀ ਮੈਂ ਜੋ ਉਹਨੇ ਪੇਮੈਂਟ ਦਿੱਤੀ ਆ ਫੜ ਫੜ ਕੇ ਦਿੱਤੀ ਕੋਈ ਜਾਂ ਕਿਸੇ ਤੋਂ ਹੋਰ ਕਰ ਕੇ ਦਿੱਤੀ ਜੂ ਮੇਰੇ ਰਿਟਾਇਰਮੈਂਟ ਵੇਲੇ ਜਿਹੜੇ ਮੈਨੂੰ ਪੈਸੇ ਮਿਲਣੇ ਸੀ 25-30 ਲੱਖ ਰੁਪਏ ਮਿਲਿਆ ਜੀ ਉਹ ਫਿਰ ਮੈਂ ਉਹਨਾਂ ਨੂੰ ਜਿੰਨਾ ਤੋਂ ਫੜੀ ਸੀ ਉਹਨਾਂ ਦੇ ਮੋੜਿਆ ਉਹ ਮੇਰੀ ਸਾਰੀ ਕਮਾਈ ਸੀ ਜਿਹੜੀ ਮਿਲਣੀ ਸੀ ਰਿਟਾਇਰਮੈਂਟ ਵੇਲੇ ਸਾਰੀ ਉਹ ਹੀ ਲੈ ਗਈ ਸਾਰ ਮੇਰੀ ਤੇ ਹੁਣ ਮੇਰਾ ਪਰਿਵਾਰ ਤੇ ਔਖਾ ਹੋਇਆ ਪਿਆ ਜੀ